ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਆਪਣੇ YouTube, Facebook ਤੇ ਜੋ ਵੀ ਵੀਡੀਓ ਪਾਉਣਾ, ਚਲੋ ਮੈਨੂੰ ਮੇਰੇ ਭਰਾਵਾਂ ਵੱਲੋਂ ਵਧੀਆ ਰਿਸਪੌਂਸ ਆ ਰਿਹਾ ਹੈਗਾ। ਚਲੋ ਉਸੇ ਰਿਸਪੌਂਸ ਦੀ ਵਜ੍ਹਾ ਕਰਕੇ ਹੀ ਮੈਂ ਹਰ ਰੋਜ਼ ਕੋਸ਼ਿਸ਼ ਕਰਦਾ ਵੀਡੀਓ ਪਾਉਣ ਦੀ। ਤੇ ਚਲੋ ਅੱਜ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਰਾਜਨੀਤੀ ਵਿਚਰ ਰਹੀ ਅੱਜ ਕੱਲ੍ਹ, ਹਰ ਇੱਕ ਪਾਰਟੀਆਂ ਜਾਂ ਪਾਰਟੀਆਂ ਦੇ ਬੰਦੇ ਆ ਜੋ ਵੀ ਰਾਜਨੀਤੀ ਦੇ ਵਿੱਚ ਵਿਚਰਦੇ ਆ ਜਾਂ ਰਾਜਨੀਤੀ ਦੀ ਨੌਲੇਜ ਰੱਖਦੇ ਆ, ਉਸ ਮੈਟਰ ਤੇ, ਉਸ ਮੁੱਦੇ ਤੇ ਮੈਂ ਗੱਲ ਕਰੂੰਗਾ ਅੱਜ ਨਵੀਂ, ਬਟ ਨਵੀਂ ਵੀ ਨਹੀਂ, ਬਟ ਹੈ ਪੁਰਾਣੀ ਆ, ਯਾਨੀ ਕਿ ਉਸ ਦੀ ਥੋੜ੍ਹੀ ਜਿਹੀ ਮੈਂ ਤੁਹਾਨੂੰ ਜਾਣਕਾਰੀ, ਜਿੰਨੀ ਕੁ ਮੈਂ ਨੌਲੇਜ ਰੱਖੀ ਆ, ਉਸ ਨੂੰ ਖੋਲ੍ਹ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰੀ ਆ ਮੈਂ। ਜਿੱਦਾਂ ਰਾਜਨੀਤੀ ਦੇ ਵਿੱਚ ਹਰ ਇੱਕ ਪਾਰਟੀ ਦੀ ਇੰਟੈਲੀਜੈਂਸੀ ਹੁੰਦੀ ਆ, ਠੀਕ ਆ, ਉਹਦੇ ਉੱਪਰ ਜਿੱਦਾਂ ਰਾਜਨੀਤਿਕ ਪਾਰਟੀਆਂ ਨੇ, ਜਿੱਦਾਂ ਪੰਜਾਬ ਸਟੇਟ ਆ, ਪੰਜਾਬ ਸਟੇਟ ਦੇ ਵਿੱਚ ਜਿੱਦਾਂ ਆਮ ਪਾਰਟੀ ਦੀ ਸਰਕਾਰ ਆ, ਕਾਂਗਰਸ ਪਾਰਟੀ ਹੋ ਗਈ, ਸ਼੍ਰੋਮਣੀ ਅਕਾਲੀ ਦਲ ਹੋ ਗਈ ਜਾਂ BJP ਹੋ ਗਈ, ਜੋ ਵੀ ਚਲੋ ਪਾਰਟੀਆਂ ਰਾਜਨੀਤੀ ਦੇ ਵਿੱਚ ਵਿਚਰਦੀਆਂ ਨੇ, ਆਪਣੇ ਕੈਂਡੀਡੇਟ ਹਰ ਸਾਲ ਖੜ੍ਹੇ ਕਰਦੀਆਂ, ਉੱਦਾਂ ਉਸ ਸਿਸਟਮ ਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਨੌਲੇਜ ਦੇਣਾ ਚਾਹੁੰਦਾ। ਜਿਸ ਤਰ੍ਹਾਂ ਹਰ ਇੱਕ ਸਰਕਾਰ ਹੁੰਦੀ ਆ, ਜਿਹਦੀ ਵੀ ਸਟੇਟ ਦੇ ਵਿੱਚ ਸਰਕਾਰ ਆ ਜਾਂ ਸੈਂਟਰ ਦੇ ਵਿੱਚ ਸਰਕਾਰ ਆ, ਉਹ ਸਰਕਾਰਾਂ ਜਦੋਂ ਵੋਟਾਂ ਆਉਂਦੀਆਂ ਨੇ, ਵੋਟਾਂ ਆਉਣ ਤੋਂ ਪਹਿਲਾਂ ਉਹ ਕਰਦੀਆਂ ਕੀ ਨੇ, ਉਹ ਲੋਕਾਂ ਦੇ ਜਜ਼ਬਾਤਾਂ ਨਾਲ ਕਿੱਦਾਂ ਖੇਡਦੀਆਂ ਨੇ ਤੇ ਉਹ ਲੋਕਾਂ ਤੋਂ ਕਿੱਦਾਂ ਜਾਣਕਾਰੀ ਇਕੱਠੀ ਕਰਕੇ ਤਾਂ ਅਪਗ੍ਰੇਡ ਕਰਕੇ ਆਪਣੇ ਯਾਨੀ ਕਿ ਸੈਂਟਰ ਦੇ ਵਿੱਚ ਬੰਦੇ ਬੈਠੇ ਆ ਜੋ ਉਹਨਾਂ ਅੱਗੇ ਪੇਸ਼ ਕਰਦੇ ਆ ਉਹ ਡਾਟੇ, ਠੀਕ ਆ। ਯਾਨੀ ਕਿ ਉਸ ਮੈਟਰ ਤੇ ਮੈਂ ਥੋੜ੍ਹੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਗਾ ਵੀ ਹਰ ਇੱਕ ਪਾਰਟੀ ਜੋ ਇਲੈਕਸ਼ਨ ਆਉਣ ਵੇਲੇ ਵਰਕ ਕਰਦੀ ਆ, 6 ਮਹੀਨੇ ਪਹਿਲਾਂ ਲਾ ਲਓ, ਸਾਲ ਲਾ ਲਓ, ਚਾਹੇ 2 ਸਾਲ ਪਹਿਲਾਂ ਲਾ ਲਓ, ਹਰੇਕ ਪਾਰਟੀ ਹਰੇਕ ਸਟੇਟ ਦੇ ਵਿੱਚ ਜਿੱਥੇ ਇਲੈਕਸ਼ਨ ਹੁੰਦੇ ਆ, ਉੱਥੇ ਉਹ ਪਾਰਟੀ ਆਪਣੇ ਬੰਦੇ ਗਾਈਡ ਕਰਦੀ ਆ, ਠੀਕ ਆ। ਯਾਨੀ ਕਿ ਪ੍ਰਾਈਵੇਟ ਕੰਪਨੀਆਂ ਹੁੰਦੀਆਂ ਨੇ, ਪ੍ਰਾਈਵੇਟ ਕੰਪਨੀਆਂ ਦੇ ਹੀ ਉਹ ਬੰਦੇ ਹੁੰਦੇ ਆ ਜੋ ਸਰਕਾਰ ਉਹਨਾਂ ਨੂੰ ਆਪਦੇ ਅੰਡਰ ਲੈ ਕੇ, ਯਾਨੀ ਕਿ ਉਹਨਾਂ ਨੂੰ ਗਾਈਡ ਕਰਕੇ ਉਹ ਡਾਟਾ ਇਨਫੋਰਮੇਸ਼ਨ ਸਾਰੀ ਇਕੱਠੀ ਕਰਕੇ ਤਾਂ ਆਪਣੇ ਬੰਦਿਆਂ ਦੇ ਇੱਕ ਜਸਟ ਮੇਨ ਜਿੱਥੇ ਜੋ ਮੇਨ ਬੰਦਾ ਉਹਨਾਂ ਦਾ, ਠੀਕ ਆ। ਜਿੱਦਾਂ ਹੁਣ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਆ, ਠੀਕ ਆ, ਜਾਂ ਆਉਣ ਵਾਲੀਆਂ ਇਲੈਕਸ਼ਨ ਆਉਣੀਆਂ ਨੇ, ਹਨਾ, ਜਿੱਦਾਂ ਉਸ ਦੇ ਵਿੱਚ ਹਰ ਇੱਕ ਪਾਰਟੀ ਆਪਣਾ ਡਾਟਾ ਕਲੈਕਟ ਕਰਕੇ ਉਸ ਸਟੇਟ ਦੇ ਵਿੱਚ, ਜਿਸ ਸਟੇਟ ਦੇ ਵਿੱਚ ਇਲੈਕਸ਼ਨ ਹੋਣੀ ਆ, ਵੋਟਾਂ ਹੋਣੀਆਂ ਨੇ, ਉਸ ਸਟੇਟ ਦੇ ਵਿੱਚ ਉਹ ਪ੍ਰਾਈਵੇਟ ਕੰਪਨੀਆਂ ਦੇ ਜਾਂ ਉਸ ਪਾਰਟੀ ਦੇ ਬੰਦੇ ਆ ਕੇ ਲੋਕਾਂ ਦੇ ਵਿੱਚ ਵਿਚਰਦੇ ਆ, ਠੀਕ ਆ, ਜਿਸ ਨੂੰ ਮਤਲਬ ਇਨਫੋਰਮੇਸ਼ਨ ਟੈਕਨੋਲੋਜੀ ਕਹਿ ਸਕਦੇ ਆ ਜਾਂ ਇਨਫੋਰਮੇਸ਼ਨ ਵਾਰ ਵੀ ਕਹਿ ਸਕਦੇ ਆ, ਠੀਕ ਆ, ਕਿਉਂਕਿ ਉਹ ਇੱਕ ਟੈਕਨੋਲੋਜੀ ਹੀ ਆ, ਕਿਉਂਕਿ ਉਹ ਸਾਰੀ ਜਾਣਕਾਰੀ ਲੋਕਾਂ ਤੋਂ ਇਕੱਤਰ ਕਰਕੇ, ਇਕੱਠੀ ਕਰਕੇ ਲੋਕਾਂ ਤੋਂ, ਸਟੇਟ ਦੇ ਲੋਕਾਂ ਤੋਂ, ਜਿਸ ਸਟੇਟ ਦੇ ਵਿੱਚ ਇਲੈਕਸ਼ਨ ਹੋਣੀ ਆ ਜਾਂ ਵੋਟਾਂ ਪੈਣੀਆਂ ਨੇ।
ਉਹ ਪਾਰਟੀ ਵੋਟਾਂ ਦੀ ਸਾਰੀ ਜਾਣਕਾਰੀ ਇਕੱਠੀ ਕਰਕੇ, ਉਹ ਕਿਉਂਕਿ ਕੰਮ ਇੰਟੈਲੀਜੈਂਸੀ ਦਾ ਹੀ ਹੁੰਦਾ, ਉਹ ਇੰਟੈਲੀਜੈਂਸੀ ਦੇ ਹੀ ਬੰਦੇ ਲਾ ਲਓ, ਠੀਕ ਆ, ਉਹ ਇੰਟੈਲੀਜੈਂਸੀ ਸਾਰੀ ਇਕੱਠੀ ਕਰਕੇ ਤਾਂ ਅਪਗ੍ਰੇਡ ਕਰਦੇ ਆ, ਠੀਕ ਆ। ਤਾਂ ਮਤਲਬ ਉਹ ਆਪਣਾ ਅੰਕੜਾ ਲਾ ਲੈਂਦੇ ਆ ਵੀ ਇਸ ਸਟੇਟ ਦੇ ਵਿੱਚ ਆਪਣੀ ਪਾਰਟੀ ਦੇ ਆਉਣ ਦੇ ਚਾਂਸ ਇੰਨੇ ਪਰਸੈਂਟ ਹੈਗੇ ਆ ਤੇ ਇੰਨੇ ਪਰਸੈਂਟ ਨਹੀਂ ਹੈਗੇ। ਤੇ ਉਹ ਇਹ ਵੀ ਜਾਣਕਾਰੀ ਲੈ ਕੇ ਜਾਂਦੇ ਆ ਵੀ ਜੋ ਦੂਸਰੀਆਂ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੇ ਕਿੰਨੇ ਚਾਂਸ ਨੇ ਇਸ ਸਟੇਟ ਦੇ ਵਿੱਚ, ਠੀਕ ਆ। ਜਿੱਦਾਂ ਹੁਣ ਪੰਜਾਬ ਸਟੇਟ ਹੀ ਆ, ਆਪਾਂ ਪੰਜਾਬ ਸਟੇਟ ਦੇ ਵਸਨੀਕ ਆ, ਪੰਜਾਬ ਸਟੇਟ ਦੇ ਵਿੱਚ ਆਪਾਂ ਵਿਚਰਦੇ ਆ ਤੇ ਪੰਜਾਬ ਸਟੇਟ ਦੀ ਹੀ ਆਪਾਂ ਰਾਜਨੀਤੀ ਦੀ ਨੌਲੇਜ ਰੱਖਦੇ ਆ, ਠੀਕ ਆ। ਇਸ ਲੈਵਲ ਦੀ ਸਾਰੀ ਜਾਣਕਾਰੀ ਇਕੱਠੀ ਕਰਕੇ, ਠੀਕ ਆ, ਇੰਟੈਲੀਜੈਂਸੀ, ਠੀਕ ਆ, ਉਹ ਉੱਪਰ ਭੇਜਦੀ ਆ, ਯਾਨੀ ਕਿ ਉਹ ਬੰਦੇ ਸਾਰੇ ਉੱਪਰ ਸਾਰੀ ਜਾਣਕਾਰੀ ਭੇਜਦੇ ਆ ਵੀ ਇਸ ਸਟੇਟ ਦੇ ਵਿੱਚ ਆਪਣੀ ਪਾਰਟੀ ਦੀ ਆਹ ਪੋਜੀਸ਼ਨ ਆ, ਆਹ ਕੰਡੀਸ਼ਨ ਦੇ ਵਿੱਚ ਪਾਰਟੀ ਖੜੀ ਆ। ਤੇ ਉਸ ਵਿਰੋਧੀ ਪਾਰਟੀ ਦੀ ਵੀ ਉਹ ਸਾਰੀ ਜਾਣਕਾਰੀ ਤਾਂਹ ਭੇਜਦੇ ਆ ਵੀ ਇਸ ਟਾਈਮ ਇਸ ਸਟੇਟ ਦੇ ਵਿੱਚ ਆਹ ਪਾਰਟੀ ਸਟਰੋਂਗ ਆ, ਇਸ ਪਾਰਟੀ ਦੇ ਇੰਨੇ ਪਰਸੈਂਟ ਚਾਂਸ ਨੇ ਵੋਟਾਂ ਦੇ, ਇਹ ਪਾਰਟੀ ਇੱਥੋਂ ਇੰਨੀਆਂ ਟਿਕਟਾਂ ਕਲੀਅਰ ਕਰ ਸਕਦੀ ਆ। ਯਾਨੀ ਕਿ ਉਹ ਸਾਰੀ ਹੀ ਜਾਣਕਾਰੀ ਲੋਕਾਂ ਤੋਂ ਇਕੱਤਰ ਕਰੀ ਜਾਂਦੀ ਆ ਸਾਰਾ, ਯਾਨੀ ਕਿ ਬਰੀਕੀ ਡਾਟਾ, ਜਿੰਨਾ ਵੀ ਬਰੀਕੀ ਡਾਟਾ ਹੁੰਦਾ, ਉਹ ਸਾਰਾ ਡਾਟਾ ਇਕੱਠਾ ਕਰਕੇ ਇੰਟੈਲੀਜੈਂਸੀ ਸਾਰੀ ਉੱਪਰ ਭੇਜਦੀ ਆ, ਠੀਕ ਆ। ਉੱਪਰ ਭੇਜ ਕੇ ਫਿਰ ਉਹ ਪਾਰਟੀ, ਠੀਕ ਆ, ਜੋ ਵੀ ਪਾਰਟੀ ਆ, ਇੱਕ ਪਾਰਟੀ ਦਾ ਕੰਮ ਨਹੀਂ, ਇਹ ਸਾਰੀਆਂ ਹੀ ਪਾਰਟੀਆਂ ਦਾ ਕੰਮ ਹੁੰਦਾ, ਉਹ ਆਪਣੇ ਬੰਦੇ ਗਾਈਡ ਕਰਦੇ ਨੇ। ਬੰਦੇ ਗਾਈਡ ਕਰਕੇ ਉਹਨਾਂ ਨੂੰ ਪਿੰਡਾਂ 'ਚ ਲਾ ਲਓ, ਸ਼ਹਿਰਾਂ 'ਚ ਲਾ ਲਓ, ਠੀਕ ਆ, ਯਾਨੀ ਕਿ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਗਾ। ਉਹ ਸਾਰਾ ਹੀ ਡਾਟਾ ਕਲੈਕਟ ਕਰਕੇ ਤਾਂ ਉੱਪਰ ਤੱਕ ਆਪਣੇ ਖਾਸ ਬੰਦਿਆਂ ਨੂੰ, ਠੀਕ ਆ, ਉਹ ਸਾਰਾ ਡਾਟਾ ਭੇਜਿਆ ਜਾਂਦਾ ਗਾ, ਠੀਕ ਆ, ਜਿਸ ਨੂੰ ਇੰਟੈਲੀਜੈਂਸੀ ਬਾਰ ਵੀ ਕਿਹਾ ਜਾਂਦਾ। ਇੰਟੈਲੀਜੈਂਸੀ ਟੈਕਨੋਲੋਜੀ ਲਾ ਲਓ, ਬਾਰ ਲਾ ਲਓ, ਜਾਣਕਾਰੀ ਲਾ ਲਓ, ਸਾਰੀ ਇਨਫੋਰਮੇਸ਼ਨ ਉਹ ਉੱਪਰ ਹੀ ਕਲੈਕਟ ਕੀਤੀ ਜਾਂਦੀ ਹੈਗੀ। ਕਲੈਕਟ ਕਰਨ ਤੋਂ ਬਾਅਦ ਉਸ ਡਾਟੇ ਦੇ ਵਿੱਚ ਕੀ ਹੁੰਦਾ ਗਾ, ਉਸ ਬਾਰੇ ਤੁਹਾਨੂੰ ਮੈਂ ਗੌਰ ਨਾਲ ਦੱਸਦਾ। ਉਸ ਜੋ ਵੀ ਡਾਟਾ ਕਲੈਕਟ ਕੀਤਾ ਜਾਂਦਾ, ਉਸ ਡਾਟੇ ਦੇ ਵਿੱਚ ਸਾਰਾ ਇਹ ਚੀਜ਼ ਕਲੈਕਟ ਕੀਤੀ ਜਾਂਦੀ ਆ ਵੀ ਜਿੱਦਾਂ ਹੁਣ ਪੰਜਾਬ ਸਟੇਟ ਆ, ਪੰਜਾਬ ਦੇ ਵਿੱਚ 2027 ਦੇ ਵਿੱਚ ਇਲੈਕਸ਼ਨ ਹੋਣੇ ਆ, ਠੀਕ ਆ, ਉਦੋਂ ਇਲੈਕਸ਼ਨ ਹੋਣੇ ਆ। ਉਹ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਜੋ ਵੀ ਪਾਰਟੀਆਂ ਨੇ, ਠੀਕ ਆ, ਜਿੰਨੀਆਂ ਵੀ ਪਾਰਟੀਆਂ, ਠੀਕ ਆ, ਉਹ ਸਾਰੀਆਂ ਪਾਰਟੀਆਂ ਆਪਣਾ ਇੰਟੈਲੀਜੈਂਸ ਨੂੰ ਸੱਦਣਗੇ, ਇੰਟੈਲੀਜੈਂਸੀ ਸਾਰੀ ਲੈਤੀ ਜਾਊਗੀ, ਠੀਕ ਆ। ਉਹ ਬੰਦੇ ਗਾਈਡ ਕੀਤੇ ਜਾਂਦੇ ਹੁੰਦੇ ਆ ਪਹਿਲਾਂ। ਗਾਈਡ ਕਰਨ ਤੋਂ ਬਾਅਦ ਸਾਰੀ ਜਿੰਨਾ ਹੀ ਇੰਟੈਲੀਜੈਂਸੀ ਦਾ ਡਾਟਾ ਕਲੈਕਟ ਕੀਤਾ ਜਾਂਦਾ ਇੰਟੈਲੀਜੈਂਸੀ ਵੱਲੋਂ ਲੋਕਾਂ ਤੋਂ, ਕਿਉਂਕਿ ਉਹ ਹਰ ਇੱਕ ਪਿੰਡ ਦੇ ਵਿੱਚ ਵਿਚਰਦੇ ਆ, ਸ਼ਹਿਰਾਂ 'ਚ ਵਿਚਰਦੇ ਆ, ਠੀਕ ਆ। ਉਹ ਤੁਹਾਡੇ ਹਰ ਇੱਕ ਹਾਵ ਭਾਵ ਨੂੰ ਕੈਚ ਕਰਦੇ ਆ, ਠੀਕ ਆ। ਕੈਚ ਕਰਕੇ ਹਾਵ ਭਾਵ ਨੂੰ, ਠੀਕ ਆ, ਕੈਚ ਕਰਨ ਤੋਂ ਬਾਅਦ ਉਹ ਤੁਹਾਡੇ ਜਜ਼ਬਾਤਾਂ ਨਾਲ ਖੇਡਦੇ ਆ। ਜਜ਼ਬਾਤਾਂ ਨਾਲ ਖੇਡਣ ਦਾ ਕਾਰਨ ਕੀ ਆ? ਉਹਨਾਂ ਨੂੰ ਪਤਾ ਹੁੰਦਾ ਵੀ ਇਸ ਸਟੇਟ ਦੇ ਲੋਕਾਂ ਦੀ ਮੇਨ ਪ੍ਰੋਬਲਮ ਕੀ ਆ, ਠੀਕ ਆ, ਇਹ ਲੋਕ ਚਾਹੁੰਦੇ ਕੀ ਨੇ, ਠੀਕ ਆ।
ਤੇ ਇਹ ਚਾਹੁੰਦੇ ਕੀ ਨੇ। ਉਸ ਤੋਂ ਬਾਅਦ ਮਤਲਬ ਉਹ ਹਰ ਇੱਕ ਚੀਜ਼ ਦੀ ਜਾਣਕਾਰੀ ਇਕੱਠੀ ਕਰਕੇ, ਠੀਕ ਆ, ਉਹ ਉੱਪਰ ਤੱਕ ਜਾਂਦੀ ਆ, ਠੀਕ ਆ। ਉੱਪਰ ਤੱਕ ਜਾਣ ਤੋਂ ਬਾਅਦ, ਉਦੋਂ ਬਾਅਦ ਜਦੋਂ ਇਲੈਕਸ਼ਨ ਆਉਂਦੇ ਆ, ਹਰ ਇੱਕ ਪਾਰਟੀ ਇਲੈਕਸ਼ਨ ਆਉਣ ਤੋਂ ਪਹਿਲਾਂ ਆਪਣਾ ਪ੍ਰੈਪੋਗੰਡਾ ਤਿਆਰ ਕਰ ਲੈਂਦੀ ਆ। ਪ੍ਰੈਪੋਗੰਡਾ ਜਦੋਂ ਤਿਆਰ ਹੋ ਗਿਆ ਤੁਹਾਡਾ, ਤਿਆਰ ਹੋਣ ਤੋਂ ਬਾਅਦ ਉਹਦੇ ਵਿੱਚ, ਪ੍ਰੈਪੋਗੰਡੇ ਦੇ ਵਿੱਚ ਜਿੱਦਾਂ ਪੋਸਟਰ ਛਪਦੇ ਹੁੰਦੇ ਆ, ਤਾਂ ਉਹ ਹਰ ਇੱਕ ਭਰਾ, ਮੇਰੀ ਭੈਣ ਸਾਰੇ ਜਾਣਦੇ ਆ ਜੋ ਪੰਜਾਬ ਦੇ ਵਸਨੀਕ ਆ, ਰਾਜਨੀਤੀ 'ਚ ਵਿਚਰਦੇ ਆ ਜਾਂ ਨਹੀਂ ਵਿਚਰਦੇ, ਹਨਾ। ਕੰਧਾਂ ਤੇ ਵੀ ਪੋਸਟਰ ਲਾਏ ਜਾਂਦੇ ਆ, ਵੱਡੇ ਵੱਡੇ ਰੋਡਾਂ ਤੇ ਵੱਡੇ ਵੱਡੇ ਬੈਨਰ ਲਾਏ ਜਾਂਦੇ ਆ, ਠੀਕ ਆ। ਜਿੱਦਾਂ ਬਿੱਲ ਬੋਰਡ ਹੁੰਦੇ ਆ ਨਾ ਵੱਡੇ ਵੱਡੇ, ਹਨਾ, ਉਹ ਸਾਰੇ ਲਾਏ ਜਾਂਦੇ ਆ, ਠੀਕ ਆ। ਉਹਦੇ ਉੱਤੇ ਉਸ ਪਾਰਟੀ ਦਾ ਲੋਗੋ ਹੁੰਦਾ ਗਾ, ਠੀਕ ਆ। ਤੇ ਲੋਗੋ ਲਾਉਣ ਤੋਂ ਬਾਅਦ ਉਸ ਲੋਗੋ ਦੇ ਨਾਲ ਨਾਲ ਹੀ ਉਹ ਜਾਣਕਾਰੀ, ਮਤਲਬ ਜੋ ਤੁਹਾਡੀ ਚਾਹਤ ਆ, ਜੋ ਉਸ ਸਟੇਟ ਦੇ ਲੋਕ ਚਾਹੁੰਦੇ ਆ ਵੀ ਸਾਡੀਆਂ ਆਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਉਹ ਮੰਗਾਂ ਪਹਿਲਾਂ ਹੀ ਰਿਪੀਟ ਕੀਤੀਆਂ ਜਾਂਦੀਆਂ ਨੇ ਉਹਦੇ ਵਿੱਚ, ਉਸ ਲੋਗੋ ਦੇ ਨਾਲ, ਠੀਕ ਆ। ਬੜੇ ਬੜੇ ਬੈਨਰ ਲਾਏ ਜਾਂਦੇ ਆ, ਬੜੇ ਬੜੇ ਪੋਸਟਰ ਛਾਪੇ ਜਾਂਦੇ ਆ। ਉਹ ਜੋ ਬੈਨਰ ਪੋਸਟਰ ਆ, ਉਹਦੇ ਉੱਪਰ ਕਰੋੜਾਂ ਰੁਪਈਆ ਸਰਕਾਰ ਲਾਉਂਦੀ ਆ, ਠੀਕ ਆ। ਉਹ ਲਾਉਂਦੀ ਕਿਉਂ ਆ? ਉਹਨਾਂ ਨੂੰ ਪਤਾ ਵੀ ਜੇ ਅਸੀਂ ਪੈਸੇ ਲਾਵਾਂਗੇ ਤਾਂ ਐਡੇ ਐਡੇ ਬੈਨਰਾਂ ਤੇ, ਫੇਰ ਹੀ ਲੋਕ ਉਹ ਚੀਜ਼ਾਂ ਨੂੰ ਦੇਖਣਗੇ ਤੇ ਉਸ ਚੀਜ਼ ਨੂੰ ਪੜ੍ਹਨਗੇ, ਜਾਂ ਉਹਨਾਂ ਦੀ ਨਿਗਾਹ ਦੇ ਥਰੂ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਜਾਊਗੀ ਵੀ ਹਾਂ ਯਾਰ, ਇਹ ਪਾਰਟੀ ਸਾਡੇ ਨਾਲ ਇਹ ਵਾਅਦੇ ਪੂਰੇ ਕਰਨ ਲਈ ਤਿਆਰ ਆ, ਜੋ ਸਾਡੀਆਂ ਮੰਗਾਂ ਨੇ। ਯਾਨੀ ਕਿ ਉਹ ਤੁਹਾਡੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਗਾ। ਮੰਗਾਂ ਪੂਰੀਆਂ ਹੋਣੀਆਂ ਨਾ ਹੋਣੀਆਂ ਉਸ ਨਾਲ, ਉਹ ਤਾਂ ਬਾਅਦ ਦੇ ਮੈਟਰ ਨੇ, ਉਹ ਸਭ ਬਾਅਦ ਦੇ ਹੀ ਮੈਟਰ ਨੇ। ਯਾਨੀ ਕਿ ਸਰਕਾਰ ਤੁਹਾਡੇ ਦਿਮਾਗ ਨਾਲ ਖੇਡਦੀ ਆ, ਠੀਕ ਆ। ਹਰ ਇੱਕ ਸਰਕਾਰ ਖੇਡਦੀ ਆ, ਹਰ ਇੱਕ ਪਾਰਟੀ ਖੇਡਦੀ ਆ, ਠੀਕ ਆ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਲੋਕ ਚਾਹੁੰਦੇ ਕੀ ਨੇ, ਠੀਕ ਆ, ਇਹਨਾਂ ਲੋਕਾਂ ਦੀ ਮੇਨ ਮੰਗ ਕੀ ਆ, ਠੀਕ ਆ। ਮੁੱਦਿਆਂ ਨਾਲ, ਮੁੱਦੇ ਨੇ ਜੋ ਤੁਹਾਡੇ ਵੀ ਸਾਡੇ ਮੁੱਦੇ ਆਹ ਨੇ, ਹਨਾ, ਸਾਡੇ ਪੰਜਾਬ ਸਟੇਟ ਦੇ ਮੁੱਦੇ ਆਹ ਨੇ, ਠੀਕ ਆ। ਉਹਨਾਂ ਮੁੱਦਿਆਂ ਨੂੰ ਤੁਹਾਡੇ ਸਾਹਮਣੇ ਰਿਪੀਟ ਕੀਤਾ ਜਾਂਦਾ ਗਾ। ਰਿਪੀਟ ਕਰਨ ਤੋਂ ਬਾਅਦ ਉਹ ਲੋਕ ਤੁਹਾਡੇ ਜਜ਼ਬਾਤਾਂ ਨਾਲ ਖੇਡਦੇ ਨੇ। ਖੇਡਣ ਦਾ ਕਾਰਨ ਕੀ ਆ? ਮੇਨ ਕਾਰਨ ਇਹ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਲੋਕਾਂ ਦੀ ਜੋ ਮੰਗ ਆ, ਇੱਥੇ ਆ ਕੇ ਉਹ ਖਤਮ ਹੋ ਜਾਂਦੀ ਆ, ਠੀਕ ਆ। ਉਹ ਪਹਿਲਾਂ ਹੀ ਉਸ ਮੰਗ ਨੂੰ ਕੈਚ ਕਰ ਲੈਂਦੇ ਆ, ਕਿਉਂਕਿ ਉਹ ਤੁਹਾਡੇ ਦਿਮਾਗ ਨਾਲ ਖੇਡਦੇ ਆ ਲੋਕ, ਠੀਕ ਆ। ਕਿਉਂਕਿ ਰਾਜਨੀਤੀ ਆ ਜਿਹੜੀ, ਰਾਜਨੀਤੀ ਨੂੰ ਸਮਝਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਬਹੁਤ ਬਰੀਕੀ ਗੱਲਾਂ ਨੇ ਇਹਦੇ ਵਿੱਚ, ਕਿਉਂਕਿ ਆਮ ਪਿੰਡਾਂ ਦੇ ਲੋਕ ਇਹ ਚੀਜ਼ ਨੂੰ ਸਮਝ ਨਹੀਂ ਸਕਦੇ, ਠੀਕ ਆ। ਕਿਉਂਕਿ ਚਲੋ ਰਾਜਨੀਤੀ ਆ, ਹੁਣ ਪਿੰਡਾਂ ਦੇ ਵਿੱਚ ਵੀ ਇੰਟੈਲੀਜੈਂਸੀ ਵੜੀ ਹੋਈ ਆ, ਇਹ ਗੱਲ ਨਹੀਂ ਹੈਗੀ, ਹਰ ਇੱਕ ਪਾਰਟੀ ਦੇ ਬੰਦੇ ਵਿਚਰਦੇ ਆ, ਠੀਕ ਆ। ਜਿੱਦਾਂ ਹਰ ਇੱਕ ਪਾਰਟੀ ਦੇ ਬੰਦੇ ਆ, ਚਾਹੇ ਕੋਈ ਆਮ ਪਾਰਟੀ ਦਾ, ਕਾਂਗਰਸ ਦਾ, ਅਕਾਲੀ ਦਲ ਦਾ, BJP ਦਾ, ਜੋ ਵੀ ਪਾਰਟੀਆਂ ਹੈਗੀਆਂ, ਉਹ ਮਤਲਬ ਵੀ ਉਹ ਵੀ ਇੰਟੈਲੀਜੈਂਸੀ ਦੇ ਹੀ ਇੱਥੇ ਕੰਮ ਕਰਦੇ ਆ। ਮਤਲਬ ਉਹ ਸੋਚ ਲੈਂਦੇ ਆ ਵੀ ਇਸ ਬੰਦੇ ਨੂੰ ਆਪਾਂ ਜੇ ਮੈਦਾਨ ਦੇ ਵਿੱਚ ਉਤਾਰਾਂਗੇ ਤਾਂ ਉਸ ਪਰਿਵਾਰ ਦੀਆਂ ਵੋਟਾਂ ਸਾਨੂੰ ਇੱਧਰ ਕਲੈਕਟ ਹੋ ਜਾਣੀਆਂ ਨੇ, ਐਦਾਂ ਐਦਾਂ, ਠੀਕ ਆ। ਉਹ ਵੀ ਇੱਕ ਇੰਟੈਲੀਜੈਂਸੀ ਹੀ ਆ, ਠੀਕ ਆ। ਉਹ ਵੀ ਇੱਕ ਬੰਦੇ ਦੇ ਦਿਮਾਗ ਨਾਲ ਖੇਡਿਆ ਜਾਂਦਾ ਤੇ ਮੂਹਰਲੇ ਬੰਦੇ ਦੇ ਆਮ ਦਿਮਾਗ ਨੂੰ ਯੂਜ਼ ਕੀਤਾ ਜਾਂਦਾ ਗਾ, ਠੀਕ ਆ। ਉਹ ਯੂਜ਼ ਕਰਕੇ ਹੀ ਉਹ ਲੋਕ ਰਾਜਨੀਤੀ ਦੇ ਵਿੱਚ ਉਤਰਦੇ ਨੇ, ਠੀਕ ਆ। ਉਹ ਰਾਜਨੀਤੀ ਵਿੱਚ ਉਤਰ ਕੇ ਉਹ ਤੁਹਾਡੇ ਵਾਅਦਿਆਂ ਦੀਆਂ ਵੀ ਸੌਹਾਂ ਖਾਂਦੇ ਨੇ ਵੀ ਇਹ ਵਾਅਦਾ ਅਸੀਂ ਪੂਰਾ ਕਰਾਂਗੇ, ਸਾਡੀ ਸਰਕਾਰ ਆ ਲੈਣ ਦੇ।
ਜਾਂ ਪਹਿਲਾਂ ਉਹਨਾਂ ਨੂੰ ਜੇ ਕਹਿੰਦੇ, ਉਹ ਵਾਲਾ ਕਹਿੰਦੇ ਵੀ ਦੇਖੋ ਸਾਡੀ ਸਰਕਾਰ ਨਹੀਂ, ਅਸੀਂ ਵਾਅਦੇ ਕਿੱਦਾਂ ਪੂਰੇ ਕਰ ਦਈਏ, ਠੀਕ ਆ। ਉੱਥੇ ਆ ਕੇ ਉਹ ਇਹ ਗੱਲ ਤੋਂ ਭੱਜਦੇ ਨੇ। ਪਰ ਜਦੋਂ ਸਰਕਾਰ ਆ ਜਾਂਦੀ ਆ, ਉਹਦੇ ਬਾਅਦ ਪਾਵਰ ਦੇ ਵਿੱਚ ਆ ਜਾਂਦੇ ਆ ਲੋਕ, ਜੋ MLA ਆ, ਮੰਤਰੀ ਆ, ਕੋਈ ਵੀ ਆ, ਪਾਵਰ ਵਿੱਚ ਆਉਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਉਹ ਤੁਹਾਡੇ ਜਜ਼ਬਾਤਾਂ ਨਾਲ ਖੇਡ ਚੁੱਕੇ ਨੇ। ਜੋ ਤੁਹਾਡੀਆਂ ਮੰਗਾਂ ਸੀ, ਤੁਹਾਡੇ ਵਾਅਦੇ ਸੀ, ਉਹ ਪੂਰੇ ਹੋਣ ਨਾ ਹੋਣ, ਉਸ ਨਾਲ ਸਰਕਾਰ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ, ਠੀਕ ਆ। ਕਿਉਂਕਿ ਹਰ ਸਾਲ ਇਹੀ ਮੈਟਰ ਆ, ਠੀਕ ਆ, ਕਿਉਂਕਿ 5 ਸਾਲਾਂ ਲਈ ਸਰਕਾਰ ਚੁਣੀ ਜਾਂਦੀ ਆ, ਠੀਕ ਆ। ਸੰਵਿਧਾਨ ਮੁਤਾਬਕ 5 ਸਾਲਾਂ ਲਈ ਹੀ ਸਰਕਾਰ ਚੁਣੀ ਜਾਂਦੀ ਆ। ਸਰਕਾਰ ਚੁਣਨ ਤੋਂ ਬਾਅਦ ਵਾਅਦੇ ਜੋ ਹੁੰਦੇ ਆ ਲੋਕਾਂ ਦੇ, ਲੋਕਾਂ ਦੀਆਂ ਮੰਗਾਂ ਹੁੰਦੀਆਂ ਨੇ, ਹਨਾ, ਉਹ ਪੂਰੇ ਹੋਣ ਨਾ ਹੋਣ, ਉਸ ਨਾਲ ਉਹ ਬਾਅਦ ਦੀਆਂ ਗੱਲਾਂ ਹੀ ਨੇ। ਉਸ ਬਾਰੇ ਆਪਾਂ ਕੁਝ ਵੀ ਬਿਆਨ ਨਹੀਂ ਕਰ ਸਕਦੇ, ਕਿਉਂਕਿ ਦੇਖੋ ਜੋ ਰਾਜਨੀਤੀ ਆ, 5 ਸਾਲ ਕਿਸੇ ਨੇ ਰਾਜ ਕਰ ਲਿਆ, 5 ਸਾਲ ਕਿਸੇ ਨੇ ਕਰ ਲਿਆ, ਠੀਕ ਆ। ਉਹ ਸਿਸਟਮ ਇਦਾਂ ਹੀ ਅੱਗੇ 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 ਚੱਲੀ ਜਾਂਦਾ ਗਾ, ਠੀਕ ਆ। ਮਤਲਬ ਇਸ ਦੇ ਵਿੱਚ ਨੁਕਸਾਨ ਕੀ ਆ? ਇਸ ਦੇ ਵਿੱਚ ਨੁਕਸਾਨ ਹੋ ਰਿਹਾ ਲੋਕਾਂ ਦਾ, ਠੀਕ ਆ, ਕਿਉਂਕਿ ਲੋਕਾਂ ਦੀਆਂ ਜੋ ਮੰਗਾਂ ਨੇ, ਲੋਕ ਆਪਣੀਆਂ ਮੰਗਾਂ ਤੋਂ ਵਾਂਝੇ ਰਹਿ ਚੁੱਕੇ ਆ, ਠੀਕ ਆ। ਉਸ ਵਿੱਚ ਕੋਈ ਅੰਤਕਥਨੀ ਨਹੀਂ ਹੈਗੀ ਵੀ ਜੋ ਵੀ ਸਰਕਾਰ ਆਉਂਦੀ ਆ, ਵਾਅਦੇ ਵੱਡੇ ਵੱਡੇ ਕਰਦੀ ਆ, ਬਟ ਉਹ ਪੂਰੇ ਨਹੀਂ ਹੁੰਦੇ। ਹੁਣ ਉਸ ਸਿਸਟਮ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਮਤਲਬ ਸਿਸਟਮ ਇਹ ਆ ਵੀ ਸਰਕਾਰ ਕਿਸੇ ਦੀ ਵੀ ਆਵੇ, ਸਰਕਾਰਾਂ ਤੁਹਾਡੇ ਦਿਮਾਗ ਨਾਲ ਖੇਡਦੀਆਂ ਨੇ। ਖੇਡ ਕੇ ਸਾਰੀ ਜਾਣਕਾਰੀ, ਯਾਨੀ ਕਿ ਉਹਨਾਂ ਦੇ ਬੰਦੇ ਪਹਿਲਾਂ ਸੱਦੇ ਜਾਂਦੇ ਆ ਇਲੈਕਸ਼ਨ ਤੋਂ ਪਹਿਲਾਂ, ਉਹ ਪਿੰਡਾਂ 'ਚ ਵਿਚਰਦੇ ਆ, ਸ਼ਹਿਰਾਂ 'ਚ ਵਿਚਰਦੇ ਆ, ਲੋਕਾਂ ਤੋਂ ਡਾਟਾ ਕਲੈਕਟ ਕੀਤਾ ਜਾਂਦਾ ਗਾ। ਡਾਟਾ ਕਲੈਕਟ ਕਰਨ ਤੋਂ ਬਾਅਦ ਹੀ ਉਹ ਡਾਟਾ ਉੱਪਰ ਤੱਕ ਚਲਿਆ ਜਾਂਦਾ, ਠੀਕ ਆ। ਉੱਪਰ ਤੱਕ ਜਾਣ ਤੋਂ ਬਾਅਦ ਹੀ ਉਹ ਡਾਟਾ ਜਿਹੜਾ ਦੁਬਾਰੇ ਫੇਰ ਬੈਕ ਹੁੰਦਾ ਗਾ, ਫੀਡਬੈਕ ਕੀਤਾ ਜਾਂਦਾ ਉਹ, ਠੀਕ ਆ। ਫੀਡਬੈਕ ਹੋ ਕੇ ਉਹ ਡਾਟਾ, ਮਤਲਬ ਉਹਦੇ ਵਿੱਚ ਉਹੀ ਹੀ ਚੀਜ਼ਾਂ ਲਿਖੀਆਂ ਜਾਂਦੀਆਂ ਨੇ ਜੋ ਤੁਹਾਡੀਆਂ ਮੰਗਾਂ ਹੁੰਦੀਆਂ ਨੇ। ਲੋਕ ਚਾਹੁੰਦੇ ਨੇ ਵੀ ਯਾਰ ਇਹਨਾਂ ਨੂੰ ਸਾਡੀਆਂ ਮੰਗਾਂ ਬਾਰੇ ਪਤਾ ਗਾ, ਬਟ ਨਹੀਂ, ਉਹ ਤੁਹਾਡੀ ਹੀ ਸੋਚ ਦੇ ਮੁਤਾਬਕ, ਠੀਕ ਆ, ਉਸ ਨਾਲ ਖੇਡਦੇ ਆ, ਤੁਹਾਡੇ ਦਿਮਾਗ ਨਾਲ ਖੇਡਦੇ ਆ, ਠੀਕ ਆ। ਰਾਜਨੀਤੀ ਦੇ ਵਿੱਚ ਸਿਸਟਮ ਹੀ ਇਦਾਂ ਦੇ ਵਿਚਰਦੇ ਆ, ਕਿਉਂਕਿ ਹਰ ਇੱਕ ਪਾਰਟੀ ਆ ਜਿਹੜੀ, ਉਹ ਹਰ ਇੱਕ ਪਾਰਟੀ ਦਾ ਇਹੀ ਮੇਨ ਮੁੱਦਾ ਹੁੰਦਾ ਵੀ ਲੋਕ ਉਹ ਜਿੱਦਾਂ ਹੁਣ ਆਪਣੇ ਪਿੰਡਾਂ ਦੇ ਵਿੱਚ ਲੀਡਰ ਆਉਂਦੇ ਆ ਨਾ, ਕਿਸੇ ਵੀ ਪਾਰਟੀ ਦਾ ਲੀਡਰ ਆਉਂਦਾ, ਪਹਿਲਾਂ ਉਹ ਅਨਾਉਂਸਮੈਂਟ ਕੀਤੀ ਜਾਂਦੀ ਆ ਵੀ ਫਲਾਣਾ ਪਾਰਟੀ ਦਾ ਲੀਡਰ ਆਉਣਾ ਜੀ, ਉੱਥੇ ਪਹੁੰਚੋ ਤੇ ਉਹਨਾਂ ਦੇ ਵਿਚਾਰ ਸੁਣੋ ਤੇ ਤੁਸੀਂ ਆਪਣਾ ਪੱਖ ਰੱਖਣਾ ਤੇ ਉਹ ਵੀ ਰੱਖ ਸਕਦੇ ਹੋ। ਬਟ ਤੁਸੀਂ ਇਕੱਲੇ ਉੱਥੇ ਬਿਆਨ ਹੀ ਸੁਣਨ ਜਾ ਸਕਦੇ ਹੋ, ਤੁਸੀਂ ਆਪਣਾ ਪੱਖ ਕੋਈ ਨਹੀਂ ਰੱਖ ਸਕਦੇ। ਪੱਖ ਰੱਖੋਗੇ ਨਹੀਂ ਤਾਂ ਤੁਸੀਂ ਰੱਖ ਕੇ ਦੇਖ ਲਿਓ ਕਿੰਨੇ ਕੁ ਲੋਕਾਂ ਦੀਆਂ ਮੰਗਾਂ ਪੂਰੀਆਂ ਹੋ ਗਈਆਂ। ਪੱਖ ਰੱਖਣ ਨਾਲ ਚਲੋ ਠੀਕ ਆ, ਮੰਨਦੇ ਆ ਕਿਸੇ ਬੰਦੇ ਨੇ ਆਪਣਾ ਰਾਈਟ ਰੱਖਤਾ ਵੀ ਸਾਡੀ ਇਹ ਮੰਗ ਆ ਜੀ, ਸਾਡੇ ਪਿੰਡ ਦੀ ਇਹ ਮੰਗ ਆ, ਸਾਡੀ ਇਹ ਪੂਰੀ ਹੋਣੀ ਚਾਹੀਦੀ ਆ। ਉਹ ਪੂਰੀ ਹੋਵੇ ਨਾ ਹੋਵੇ, ਉਸ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਵਾਅਦੇ ਹਰ ਇੱਕ ਪਾਰਟੀ ਦੇ ਲੀਡਰ ਕਰਦੇ ਹੁੰਦੇ ਆ, ਠੀਕ ਆ। ਉਹਨਾਂ ਵਾਅਦਿਆਂ ਨੂੰ ਪੂਰਾ ਕਰਨਾ, ਉਹਨਾਂ ਦੇ ਉੱਤੇ ਉਤਰਨਾ ਪੂਰਾ, ਉਹ ਕੋਈ ਖਾਸ ਲੀਡਰ ਹੀ ਕਰ ਸਕਦੇ ਹੁੰਦੇ ਆ, ਆਮ ਲੀਡਰਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਲਈ ਵੀ ਰਾਜਨੀਤੀ ਦੇ ਵਿੱਚ ਜਿੱਦਾਂ ਦਾ ਸਿਸਟਮ ਚੱਲ ਰਿਹਾ ਗਾ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਹੀ ਖੇਡਿਆ ਜਾਂਦਾ, ਹੋਰ ਇਸ ਵਿੱਚ ਕੁਝ ਕੱਢਣ ਪਾਉਣ ਨੂੰ ਨਹੀਂ ਹੈਗਾ।
Thank you. ਜੇ ਤੁਹਾਨੂੰ ਮੇਰੀਆਂ ਜਾਣਕਾਰੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੋਲੋ ਕਰਿਓ। Thank you.